ਜ਼ਿੰਦਗੀ 'ਚ ਤਰੱਕੀ ਤਾਂ ਸਾਰੇ ਕਰਦੇ, ਪਰ ਮੈਂ ਕੁਝ ਵੱਖਰੇ ਹਿਸਾਬ ਨਾਲ ਕੀਤੀ।
The Kid. ਮੇਰੀ ਚੜ੍ਹੀ ਜਵਾਨੀ ਦਾ ਰੌਲਿਆਂ ਦੇ।
ਲਓ ਜੀ, ਸਤਿ ਸ੍ਰੀ ਅਕਾਲ ਸਾਰੇ ਮੇਰੇ ਵੀਰਾਂ ਭਰਾਵਾਂ ਨੂੰ। ਆਪਾਂ ਆ ਗਏ ਆ ਵਿਸ਼ਾਲ। ਵਿਸ਼ਾਲ ਕਿੱਥੇ? ਰਣਜੀਤ ਐਵੀਨਿਊ ਆ ਨਾ? ਰਣਜੀਤ ਐਵੀਨਿਊ, ਵਿਸ਼ਾਲ ਮੈਗਾ ਮਾਰਟ ਆ ਗਏ ਆ। ਇੱਧਰ ਪੂਰੇ ਆਪਣੇ ਯਾਰ ਭਰਾ ਸਾਰੇ ਨਾਲ ਆ, ਵੀਰ ਹੁਣੀ।
ਭਰਾ ਹੁਣੀ ਘੁੰਮਣ ਆਏ ਨੇ।
ਹਾਂ ਯਾਰ, ਸਾਰੇ ਵੀਰ ਭਰਾ ਹੁਣੀ ਆਪਣੇ ਪਿੱਛੇ ਆ। ਵੇਖਨੇ ਕਿਹੜੀ ਕਿਹੜੀ ਚੀਜ਼ ਲੈਂਦੇ ਅੱਜ।
ਟ੍ਰੈਂਡ ਭਾਜੀ।
650 ਦੀ ਲਾ ਲੋਗੇ, ਵੇਖ ਲਓ, ਪਜਾਮਾ ਵੇਖੋ ਕਿੱਦਾਂ ਦਾ।
ਪਰ ਸੋਹਣੀ। ਪੂਰੀ ਫਿਟਿੰਗ।
ਪੂਰੀ ਚੀਜ਼ ਚ ਹੈ।
ਹਾਂ।
ਚਲੋ ਵਧੀਆ।
ਰੁਮਾਲ ਵੀ ਵਿਖਾਓ ਇੱਧਰ।
ਰੁਮਾਲ ਨਵੇਂ ਤੋਂ ਨਵਾਂ। ਇੱਕ ਰੁਮਾਲ 50 ਰੁਪਏ ਦਾ ਕਿ ਸਾਰਾ ਪੈਕਟ ਹੀ ਹੈ? ਸਾਰਾ ਪੈਕਟ।
ਬੱਬੂ ਵੀਰੇ, ਧੱਕਾ।
ਓ ਭਾਜੀ, ਭਾਜੀ ਕਿੱਧਰ ਜੇ? ਆਹ ਕੰਮ ਦੀ ਬਾਬਾ ਜੀ ਆਪਾਂ ਕੁੜਤਾ ਪਜਾਮਾ ਦੇਣਾ ਬਾਬੇ ਜੀ।
ਬਾਜੀ।
ਜਿਹੜੇ ਆਪਣੀ ਕਲਾਸ ਚ ਨੇ।
ਅੱਛਾ, ਅੱਛਾ। ਮਾਮੇ ਸ਼ੇਰਵਾਨੀ ਨੂੰ ਕੁੜਤਾ ਕਹੀ ਜਾਂਦੇ। 699। ਤੁਹਾਨੂੰ ਸਾਰੇ ਪ੍ਰਾਈਸ ਪ੍ਰੂਈਸ ਸਾਰੇ ਵਿਖਾ ਦੇਣੇ ਤੁਹਾਨੂੰ। ਹਾਂ, ਸਾਈਡ ਬੈਗ ਚੈੱਕ ਕਰੋ।
ਦੱਸ ਮੈਨੂੰ ਕਿੱਥੇ ਆਈ ਨੀ ਜੱਟ ਦਾ ਮੁਕਾਬਲਾ।
ਹਾਂ।
ਜਿਹੜੇ ਤੁਰੇ ਪਿੱਛੇ ਪਿੱਛੇ ਆਈ ਨੀ ਜੱਟ ਦਾ ਮੁਕਾਬਲਾ। ਦੱਸ ਮੈਨੂੰ ਕਿੱਥੇ ਆਈ ਨੀ ਜੱਟ ਦਾ ਮੁਕਾਬਲਾ।
ਗੱਲਬਾਤ।
ਦੱਸ ਮੈਨੂੰ ਕਿੱਥੇ ਆਈ ਨੀ ਜੱਟ ਦਾ ਮੁਕਾਬਲਾ।
ਓਏ, ਆਹ ਕੀ ਕਰਨੀ ਆਪਾਂ ਭੀੜੀਆਂ ਜਿਹੀਆਂ? ਕੀ ਤੁਸੀਂ ਕੀ ਲੱਭਣ ਦੇ? ਚਲੋ ਆਓ ਫਿਰ।
ਬੱਲੀਏ ਡਰਮ ਮੈਗਜ਼ੀਨਾਂ ਵਾਲਿਆ।
ਪੂਰੀ ਗੱਲਬਾਤ ਆ ਮੁੰਡਿਆਂ।
ਜਿਮ ਜੁਮ ਲਾਉਣੀ ਹੋਵੇ ਮੇਰੇ ਭਰਾ ਤੇ। ਆਪਣੇ ਆਹ ITI ਚ ਕੰਮ ਆ ਗਈਆਂ, ਲਾ ਲਓ ਟੋਪੀਆਂ ਜਿਹਨੇ ਖੜਨੀਆਂ।
ਲੈ ਪਿਆਓ, ਲਿਆ।
ਕੀ ਪਿਆਓ, ਕੀ ਪਿਆਓ ਓਏ?
ਬਾਕੀ ਇੱਧਰ ਆਓ, ਇੱਧਰ ਆਓ ਭਾਜੀ।
ਆਓ, ਆਓ।
ਟੋਪੀ
ਧੱਕ ਦੇ ਮੁੰਡੇ ਪਾਉਣ ਤੇ। ਕੀ ਹੈ, ਕੀ ਹੈ?
ਸ਼ੇਰਬਾਜ਼ੀਆਂ ਉਡਾਰੀ ਚ ਆ, ਛੋਟਾ ਵੱਡਾ ਪਰਖੀਦਾ ਨਹੀਂ ਉਹ ਯਾਰੀ ਚ ਆ। ਆਓ ਵੱਡੇ ਜੋ ਸਟਾਰ ਰਾਤੀਂ ਡਰ ਡਰ ਉੱਠਦੇ ਨੇ ਜਦੋਂ ਦਾ ਹੈ ਆਇਆ ਜੱਟ ਕਲਾਕਾਰੀ ਚ। ਭੱਜ ਜਾਂਦੇ ਖੜਦਾ ਏ ਸਿੱਧੂ ਮੂਸੇਵਾਲਾ ਜਿੱਥੇ ਆਈ ਨੀ ਜੱਟ ਦਾ
ਠੀਕ ਹੈ।
ਪਾ ਦੇ ਇੱਕ ਧੋ।
ਆ
ਵੇਖੋ।
ਚੱਲ।
ਕਮਜ਼ੋਰੀ ਆਈ ਹੋਈ।
ਚਲੋ, ਸਰਾਧਾਂ ਦੀ ਚੌਥ ਵੀ ਆਉਣ।
ਤੋਂ ਆ ਜਾਣੀਆਂ ਤੁਹਾਨੂੰ 50-50 ਦੀਆਂ ਦੋ ਦਵਾ ਦਾਂਗੇ ਇੱਥੇ, ਕੀ ਪਤਾ ਕਿੰਨੇ ਦੀਆਂ।
ਕਮਜ਼ੋਰੀ ਆਉਂਦੀ ਹੋਈ ਵੀ ਉਹਨਾਂ ਨੂੰ ਐਨਕਾਂ ਡਿੱਗਦੀ।
ਹਾਂਜੀ, ਹਾਂਜੀ, ਆ ਗਏ ਸਰ, ਆ ਗਏ।
ਆ ਗਏ ਭਾਜੀ, ਲਕਸ ਵਾਲੇ। ਲਕਸ ਵਾਲੇ ਆ ਗਏ ਭਾਜੀ।
ਕਰਦੇ ਹੋਏ ਵੀਰ।
ਲਕਸ, ਲਕਸ।
ਲਕਸ ਕੋ ਜੀ।
ਤੁਸੀਂ ਐਂਡ ਚਵਲ ਜੀ ਨਹੀਂ ਦਿੰਦੇ?
ਦੇਸੀ ਆ। ਹਾਂ, ਇਹ ਵੀ ਦੇਸੀ ਆ, ਨਾਲ ਬੰਨ੍ਹਣ ਵਾਲਾ ਨਹੀਂ ਨਾ ਦੂਜਾ ਲਾਸਟ ਕਰ।
ਅੱਛਾ।
ਆਇਓ ਬ੍ਰੋ।
ਉਹ ਹੁਣ ਮੁੰਡਿਆਂ ਦੇ ਉੱਤੇ ਜਾਂਦੇ ਆ। ਆ ਜਾਓ ਫਿਰ।
Let's go.
Let's go.
Enemy ahead.
ਆਹ ਵੇਖੋ, ਚੀਜ਼ਾਂ ਤੇ ਆ ਰਹਿ ਗਈਆਂ।
ਆਹ ਰੁਮਾਲ ਰਹਿ ਗਏ, ਇੱਕ ਨਾਲ ਇੱਕ ਫ੍ਰੀ। ਦੋ ਨਾਲ ਇੱਕ free.
Buy one get one free.
20 ਰੁਪਏ, 20 ਰੁਪਏ, 20 ਰੁਪਏ।
20 ਰੁਪਏ, 20 ਰੁਪਏ।
ਕੰਘੀ ਆ ਗਈ, ਟਾਰਚ ਆ ਗਈ, ਸੋਟਾ ਆ ਗਿਆ, ਸਟਾਲ ਆ
ਹਾਂ,
ਆਹ ਕੋ ਕੈਪਰੀ ਗਰਮੀਆਂ, ਹੁਣ ਗਰਮੀਆਂ ਲੰਘ ਗਈਆਂ ਵੈਸੇ।
ਝੋਨਾ
ਝੋਨਾ ਝੋਨਾ ਲਾਉਣ ਦੱਸਿਓ, ਅਗਲੀ ਵਾਰੀ ਗਾਂਗ ਆਪਣੀ। ਚੇਲੇ ਚੂਲੇ ਦੇ ਕਹਿਣਾ ਤੇ ਵੀਡੀਓ ਅਲਾਉਡ ਨਹੀਂ, ਆਪਾਂ ਤਾਂ ਵੀ ਬਣਾਈ ਜਾਣੀ, ਵੇਖਿਆ ਆਪਾਂ ਕਿਹੜੇ ਟਲਦੇ ਆ।
20 ਰੁਪਏ, 20 ਰੁਪਏ, 20 ਰੁਪਏ, ਗਾਹਕ 20 ਰੁਪਏ।
ਗਾਹਕ ਨੂੰ 20 ਰੁਪਏ ਤੇ ਆਨਲਾਈਨ 150 ਦੀ।
ਉਹਦਾ ਕੋਈ ਚੱਲਣ ਡਿਆ ਭਾਜੀ, ਹੁਣ ਵੇਖ ਲਓ ਭਾਜੀ।
Hello family members, and welcome back to my channel. It's me, Agukat, once again. And first of all, don't forget to subscribe my channel and like, comment, share, and please don't skip my video and watch till the end.
ਸੂਬਾ ਸਰਹੰਦ।
ਵੀਰੇ ਰਹਿਣ ਦੇ, ਕੋਈ ਮੇਰੇ ਨਾਲ ਪੰਗਾ ਨਹੀਂ ਲੈਣੇ ਕਾ।
ਫੇਰ ਕੰਮ ਆਉਂਦੇ ਉੱਥੇ ਜੱਟ ਫੇਰ। ਤੇ ਕਿਹੜਾ ਤੇਰਾ ਓਏ?
ਚੀਨ ਟਪਾ ਕੇ।
ਨਾ।
ਭਾਜੀ, ਨਵੇਂ ਨਵੇਂ ਪਿੰਡ ਸੋਚੇ ਨੇ ਮੈਂ ਤਾਂ, ਜਿੱਥੋਂ ਕਿਸੇ ਨੂੰ ਪਤਾ ਨਹੀਂ ਕਿੱਥੇ ਜਾਣਾ।
ਹਾਂ, ਝੰਗ ਵਾਲੇ ਤੇ ਮਿੱਢ ਵਾਲੇ ਚੱਲ ਜਾਓ।
ਭਾਜੀ, ਮਹਿੰਗੇ ਬੜੇ, ਤੁਸੀਂ ਮਗਰ ਗਲਾਸੀਆਂ ਨਾ ਤੋੜਦੇ ਹੋ।
ਗਿਰੀ ਪਕੌੜਾ।
ਆਇਓ, ਆਇਓ, ਗਿਰੀ ਪਕੌੜਾ।
ਗਿਰੀ, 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 ਗਿਰੀ।
ਗਿਰੀ ਪਕੌੜਾ। ਆਇਓ, ਲੱਸੀ।
50 ਰੁਪਏ, 50 ਰੁਪਏ।
ਆ ਜਾਓ ਜੀ।
ਆ ਜਾਓ ਭਾਜੀ। ਸਾਡੇ ਇਲਾਕੇ ਵਿੱਚ ਭਾਜੀ ਫ੍ਰੀ ਸਮਾਨ
ਆਏ ਆਏ, ਖਲਾਰਾ ਪਾਤਾ ਆਏ।
ਕਰਤਾ, ਕਰਤਾ ਉਹੀ ਕੰਮ।
ਕੀ ਲੈਣਾ? ਸਵਾਹ। ਸਵਾਹ ਲੈਣੀ ਆ।
ਭੁੱਖ ਤਾਂ ਇੰਨੀ ਲੱਗੀ ਨਹੀਂ, ਇੱਥੋਂ ਖੋਲ ਕੇ ਪੈਕਟ ਖਾ ਕੇ ਇੱਥੇ ਰੱਖ ਦਿੰਦੇ। ਹਾਂ। ਲੱਗਣ ਡਿਆ।
ਗਲਾਸੀਆਂ ਚਾਹ ਪਾਉਣੀਆਂ।
ਮੈਂ
ਵਾਲੇ ਬੁਰਸ਼।
ਚਾਂਦਰੀਆਂ ਦੇ।
ਇਹ ਕੰਘੀ ਆ ਗਈ, ਟਾਰਚ ਆ ਗਈ, ਸੋਟਾ ਆ ਗਈ, ਸਟਾਲ ਆ ਗਏ, ਗਿਚਕਾ ਕੇ ਬਰੋਡਾ ਆ ਗਿਆ। ਮੇਰੇ ਵਿੱਚ ਹੀ ਆ ਜਾਓ ਮੇਰੇ ਭਾਜੀ, ਆਫਰ ਚੱਲ ਰਹੀ ਹੈ।
ਦੇਖੋ ਭਾਜੀ, ਦੇਖੋ।
ਦੇਖੋ, ਤੁਹਾਡੇ ਕੋਈ ਸਟਾਕ ਲੈ ਜਾਵੇ ਅੰਮ੍ਰਿਤਸਰ ਦਾ।
ਸਾਰਾ ਅੰਮ੍ਰਿਤਸਰ ਆਪਣਾ ਫੈਨ ਹੈ ਬ੍ਰੋ।
Okay, all right.
ਗੱਲ ਪੂਰੀ ਬਾਤ ਦੇ ਕਰਾਉਣ। ਪਾਪਾ ਜੀ ਹੋਣਾਂ ਨਾਲ ਗੱਲ ਕਰਦੇ ਆ। ਸਤਿ ਸ਼੍ਰੀ ਅਕਾਲ ਅੰਕਲ ਜੀ, ਕੀ ਹਾਲ ਚਾਲ ਜੀ?
ठीक है, आपका सुनाओ।
बड़ा बढ़िया, बढ़िया। और क्या चल रहा है?
और चल रहा है ब्रो, फोक चल रहा है।
बहुत चल रहा है। और अंकल जी, आ गया अपना न्यू स्टॉक आ ਗਿਆ?
ਚਾਚਾ ਜੀ ਉਹਨਾਂ ਨੇ ਸਾਰੇ।
हाँ जी, ਚਲੋ ਭਾਈ। हाँ जी।
ਹਾਂਜੀ। ਦੀਵਾਲੀ ਦਾ, ਦੀਵਾਲੀ ਦਾ। ਠੀਕ ਹੈ ਜੀ। ਹੋਰ ਕੋਈ ਨਵੀਂ ਆਫਰ ਆਉਣ ਵਾਲੀ ਹੋਵੇ ਤਾਂ ਕੋਈ? ਠੀਕ ਹੈ ਜੀ।
ਜਿਹੜਾ ਮੰਗੇ ਉਹਨੂੰ ਦੇਈਦਾ।
ਹਾਂ, ਚਲੋ ਠੀਕ ਹੈ, ਧੰਨਵਾਦ ਅੰਕਲ ਜੀ। ਓਕੇ ਜੀ।
ਆਹ ਵੇਖ, ਚਾਹ ਵਧੀਆ ਕਰਕੇ ਪੀ ਸਕਦੇ।
ਚਲੋ, ਚਲੋ।
ਆਹ ਟਿਫਨ ਜੇ ਭਾਜੀ।
ਹਾਂਜੀ।
LKG ਵਾਲੇ ਬੱਚਿਆਂ ਲਈ ਦੇ।
LKG ਕਿਉਂ?
ਦੂਜਿਆਂ ਨੂੰ ਕੀ? ਦੂਜਿਆਂ ਲਈ ਭਾਜੀ ਲੰਗਰ ਵੱਧ ਪਾੜਦੇ ਨੇ, ਤੁਹਾਨੂੰ ਨਹੀਂ ਪਤਾ।
ਉਹਨਾਂ ਵਾਸਤੇ ਆ ਗਾੜੀ ਹੋ ਜਾਂਦਾ, ਗਾੜੀ ਹੋ ਜਾਂਦਾ ਫਿਰ ਪੰਜਾਵਾਂ ਦਾ ਉਹਨਾਂ ਵਾਸਤੇ।
ਭਾਜੀ, ਇਹ ਵਾਟਰ ਬੋਟਲ ਨਹੀਂ।
ਇਹ ਰੈਬਿਕਾ। ਤੂੰ ਤੇ ਸਾਰੇ ਇੰਡੀਆ ਦਾ ਪਾਣੀ ਇਹ ਚ ਪਾਉਣ ਨੂੰ ਫਿਰਦਾ ਵੇ ਸੋਹਣਿਆ।
ਇੰਡੀਆ ਦਾ ਕਚਰਾ ਇੱਥੇ ਆ ਜਾਣਾ ਸਾਰੇ।
ਚਲੋ ਠੀਕ ਆ, ਹੁਣ ਕਰਦੇ ਆਪਾਂ ਆਪਣੇ ਵਲੌਗ ਦੀ ਸਮਾਪਤੀ। ਬਾਕੀ ਤੁਹਾਨੂੰ ਚਾਹ ਵਾਲੀ ਚਾਚੀ ਕੋਲ ਜਾ ਕੇ ਮਿਲਦੇ ਆਂ।
ਅੱਜ ਚਾਚੀ ਕੋਲ ਜਾ ਕੇ ਤੁਹਾਨੂੰ ਮਿਲਦੇ ਆਂ।
ਠੀਕ ਆ, ਤੁਹਾਨੂੰ ਮਿਲਦੇ ਆਂ। ਆ ਗਏ ਹੁਣ ਆਪਾਂ ਵਿਸ਼ਾਲ ਚੋਂ ਬਾਹਰ।
ਅਗਲੇ ਵਲੌਗ 'ਚ ਮਿਲਦੇ ਆਂ।
ਮਹਿੰਦੀਆਂ ਮੂੰਦੀਆਂ ਲਵਾਉਣ ਵਾਸਤੇ ਲਾਗੇ ਜੁਗਾੜ ਹੈਗਾ ਸਾਰਾ।
ਇਹਦੇ ਪੱਲੇ
ਦੀ ਬਰਫ਼ ਪੈਂਦੀ ਸਾਡੇ।
ਹੈਲੋ, ਤੂੰ ਮੇਰਾ ਟਾਈਮ ਚੇਤਨਾ ਨਾ, ਰੋਡਾਂ ਤੇ ਫਿਰਦਾ ਵਾਂ, ਆ ਜੀ। ਤੈਨੂੰ ਲੋਕੇਸ਼ਨ ਦੇ ਦਿੰਨਾ ਜਿੱਥੇ ਮੈਂ ਬੈਠਾ ਵਾਂ। ਸਾਰੀ।
ਚਾਹ ਵਾਲੀ ਚਾਚੀ ਕੋਲ ਕੱਲ੍ਹ ਜਾਵਾਂਗੇ, ਹੁਣ ਆਪਾਂ ਆ ਗਏ ITI।
ITI 'ਚ ਐਂਟਰ ਹੋਣ ਲੱਗੇ ਆਂ।
ਐਂਟਰ ਹੋਣ ਲੱਗੇ ਆ, ਮਿਲਦੇ ਆ ਤੁਹਾਨੂੰ ਅੰਦਰ ਜਾ ਕੇ।
ਤੁਸੀਂ ਸੁਧਰਦੇ ਕਿਉਂ ਨਹੀਂ ਹੈਗੇ?
ਸੁਧਰਨ ਨੂੰ ਅਸੀਂ ਇਹੋ ਜਿਹਾ ਕੀ ਕਰਤਾ ਯਾਰ?
ਇਹਦੇ ਵਿੱਚ ਗੱਡੀ ਏ ਆਪਣੀ। ਸਵੇਰੇ ਕੀਤੀ ਇਹਦੀ ਸਫਾਈ ਸਫੂਈ ਵੀਰਾਂ ਨੇ।
ਆਉਂਦੇ ਰਹੇ ਆ।
ਇਹਦੇ ਤੇ ਆਉਂਦੇ ਰਹੇ ਪੁਰਾਣੇ ਖੁੰਗ ਜਿਹੜੇ ਇੱਥੋਂ ਦੇ ਮਾਸਟਰ ਸੀ।
ਕਾਲੀਆ।
ਉਸਤਾਦ ਜੀ, ਮਸ਼ੀਨ ਹੈ ਮੋਟਰ ਮਕੈਨਿਕ। ਉਹ ਆ ਗਏ ਜੀ।
ਇਹ ਮੇਰਾ ਇਰਾਦਾ ਗਰਾਊਂਡ 'ਚ ਨਾ ਖੜੀਏ।
ਗਰਾਊਂਡ 'ਚ ਤੇ ਅੱਗੇ ਕੱਢੀ ਇੱਥੇ ਲਾਈ ਇਹਦੇ। ਪਾ ਲਈ ਆਪਾਂ ਹਾਜ਼ਰੀ ਤੇ ਫੇਰ ਕਰਦੇ ਆਂ ਅਗਾੜੀ ਤੁਹਾਡੇ ਨਾਲ ਗੱਲ। ਖਲੋਤੇ ਵੀਰ ਜੀ।
ਭਰਾ ਹੋਣੀ ਆਏ ਸਾਰੇ।
ਭਰਾ ਹੋਣੀ ਕਲਾਸ 'ਚ ਆਏ ਆ ਲੱਗੇ।
ਕਲਾਸ 'ਚ। ਸਰਾਂ ਦੇ ਸਾਹਮਣੇ ਡਏ ਨੇ ਬਦਤਮੀਜ਼ੀਆਂ ਵਿਖਾਉਣ।
ਹਾਂ।
ਸਾਰੇ ਆਪਣੇ ਵੀਰ ਭਰਾ।
ਆਹ ਵੇਖੋ। ਆਹ ਵੇਖੋ।
ਜਿਨ੍ਹਾਂ ਨੂੰ ਕੋਈ ਪੁੱਛਦਾ ਨਹੀਂ।
ਸਤਿ ਸ੍ਰੀ ਅਕਾਲ ਬੁਲਾਓ, ਤੁਹਾਨੂੰ ਜਾਚ ਨਹੀਂ ਹੈ।
ਡਾਕਟਰੀ ਸਹੂਲਤ ਪ੍ਰਦਾਨ ਕਰਨ ਲਈ ਡਾਕਟਰਾਂ ਦੀ ਵਿਵਸਥਾ ਵੀ ਰਹਿੰਦੀ ਹੈ। ਲਾਇਬ੍ਰੇਰੀ ਇੰਸਟੀਚਿਊਟ ਵਿੱਚ ਆਪਰੇਟਰਾਂ ਦੇ ਅਧੀਨ ਲਈ ਲਾਇਬ੍ਰੇਰੀ।
ਇੱਧਰ ਓ ਸੂਬੇ, ਲੈ ਫਿਰ ਆ ਨਹੀਂ ਗੱਲ।
ਸੂਬੇ ਹਣੀ ਵੇ ਹੱਥ ਕਰਾਉਂਦੇ ਸੂਬੇ ਹਣੀ।
Hello guys.
Guys, guys.
ਚੁੰਚਾ ਚੁੰਚਾ ਚੁੰਚਾ।
ਲਾਇਬ੍ਰੇਰੀ ਲਈ
ਤੇ ਹੁਣ ਯਾਰਾਂ ਨੇ ਵੀ ਤੇਰੇ ਤੇ ਅਟੈਕ ਕਰਨਾ, ਅਟੈਕ ਕਰਨਾ, ਅਟੈਕ ਕਰਨਾ। ਜਿਹਦੇ ਵਿੱਚ ਜਾਣਾ ਤੂੰ ਕੈਨੇਡਾ ਸੋਹਣੀਏ ਨੀ, ਤੇਰਾ ਜੱਟ ਨੇ ਜਹਾਜ਼, ਤੇਰਾ ਜੱਟ ਨੇ ਜਹਾਜ਼ ਹਾਈਜੈਕ ਕਰਨਾ। ਜਿੱਥੇ ਜਾਣਾ ਤੂੰ ਕੈਨੇਡਾ ਸੋਹਣੀਏ ਨੀ, ਤੇਰਾ ਜੱਟ ਨੇ ਜਹਾਜ਼ ਹਾਈਜੈਕ ਕਰਨਾ। ਪਿਆਰ ਮੇਰੇ ਦਾ ਤੂੰ ਆ ਕੀ ਕੱਢਿਆ ਨਤੀਜਾ ਨੀ, ਖੂਫੀਆ ਰਿਪੋਰਟਾਂ ਤੇਰਾ ਆ ਗਿਆ ਵੀਜ਼ਾ ਨੀ, ਆਇਆ ਆ ਗਿਆ ਵੀਜ਼ਾ ਨੀ। ਤੇਰੀਆਂ ਸਹੇਲੀਆਂ ਤੋਂ ਪਤਾ ਲੱਗਿਆ, ਤੇਰੀਆਂ ਸਹੇਲੀਆਂ ਤੋਂ ਪਤਾ ਲੱਗਿਆ ਨੀ, ਮਹੀਨੇ ਅਗਲੇ ਦੀ ਤੈਨੂੰ ਤੂੰ ਫਲੈਟ ਚੜ੍ਹਨਾ, ਫਲੈਟ ਚੜ੍ਹਨਾ। ਤੇਰਾ ਜੱਟ ਨੇ ਜਹਾਜ਼ ਹਾਈਜੈਕ ਕਰਨਾ, ਜਿਹਦੇ ਵਿੱਚ ਜਾਣਾ ਤੂੰ, ਤੇਰਾ ਜੱਟ ਨੇ ਜਹਾਜ਼ ਹਾਈਜੈਕ ਕਰਨਾ।
ਆਹ ਵੇਖੋ।
ਸਿੱਧੇ ਸਾਦੇ ਬੰਦੇ ਨੂੰ ਤੂੰ ਕੈਸੀ ਚੋਕ ਲਾਤੀ ਨੀ, ਹੋ ਮੈਨੂੰ ਲੱਗਦਾ ਬਣਾ ਕੇ ਹਟੂ ਅੱਤਵਾਦੀ ਨੀ, ਹਾਏ ਅੱਤਵਾਦੀ ਨੀ, ਹਾਏ ਅੱਤਵਾਦੀ ਨੀ। ਸ਼ੌਂਕ ਨਾ ਰਕਾਨੇ ਬਸ ਹਿੰਡ ਭੰਨਣੀ ਆ, ਸ਼ੌਂਕ ਨਾ ਰਕਾਨੇ ਬਸ ਹਿੰਡ ਭੰਨਣੀ, ਭਾਵੇਂ ਅੰਤ ਦੀ ਆਈ ਨੂੰ ਸਾਨੂੰ ਪੈ ਜੇ ਮਰਨਾ, ਪੈ ਜੇ ਮਰਨਾ, ਪੈ ਜੇ ਮਰਨਾ। ਕੈਨੇਡਾ ਸੋਹਣੀਏ ਨੀ, ਤੇਰਾ ਜੱਟ ਨੇ ਜਹਾਜ਼ ਹਾਈਜੈਕ ਕਰਨਾ। ਜਿਹਦੇ ਵਿੱਚ ਜਾਣਾ ਤੂੰ ਕੈਨੇਡਾ ਸੋਹਣੀਏ ਨੀ, ਤੇਰਾ ਜੱਟ ਨੇ ਜਹਾਜ਼ ਹਾਈਜੈਕ ਕਰਨਾ।
ਕੀ ਆਂਹਦੇ ਉਹਨੂੰ, ਕੀ ਆਂਹਦੇ ਜਿਹੜੇ ਸਰ ਪੁੱਛਦੇ?
ਕੱਲ੍ਹ ਲੋਹੇ ਤੇ ਲਕੀਰ ਫੋਕੀਆਂ ਨਾ ਜਾਣੀ ਨੀ।
ਉਹਨੂੰ ਕਹਿੰਦੇ ਆ।
ਇਹਨੂੰ ਆਂਹਦੇ ਪਾਨਾ। ਨਹੀਂ ਸਰ ਜੀ।
ਮੈਡੀਕਲ ਵਿੱਚ ਆਪਰੇਟਰਾਂ ਨੂੰ ਅਚਾਨਕ ਡਾਕਟਰੀ ਸਹੂਲਤ ਪ੍ਰਦਾਨ ਕਰਨ ਲਈ ਡਾਕਟਰਾਂ ਦੀ ਵਿਵਸਥਾ ਵੀ ਰਹਿੰਦੀ ਹੈ। ਲਾਇਬ੍ਰੇਰੀ ਇੰਸਟੀਚਿਊਟ ਵਿੱਚ ਆਪਰੇਟਰਾਂ ਦੇ ਅਧੀਨ ਲਈ ਲਾਇਬ੍ਰੇਰੀ।
ਨਵੀਂ ਵਧਾਈ ਮਿਲ ਗਈ, 800-800 ਰੁਪਈਆ ਮੰਗਣ ਦੇ ਨਵੀਆਂ ਕਿਤਾਬਾਂ ਲੈਣ ਲਈ। ਆਪਾਂ ਆ ਗਏ ਕਲਾਸ ਵਿੱਚ।
ਕੀ ਚਾਹੀਦਾ?
ਆ ਆਪਣੀ ਇੱਧਰ ਗੈਰੇਜ ਆ, ਤੁਹਾਨੂੰ ਵਿਖਾਈ ਆ ਪਹਿਲੇ ਵਲੌਗ ਵਿੱਚ।
ਕੀ ਚਾਹੀਦਾ ਜੀ?
ਚਲੋ, ਮਿਲਦੇ ਆ ਫਿਰ ਕੱਲ ਨਵੇਂ ਵਲੌਗ ਵਿੱਚ। ਧੰਨਵਾਦ ਸਾਰੇ ਭਰਾਵਾਂ ਦਾ, ਲਾਈਕ ਜ਼ਰੂਰ ਕਰਿਓ ਹੈਂ।
ਓਕੇ।